ਲੈ ਵੀ ਕੰਗਣ ਵਾਲੀ ਆ ਸੇਮਾ ਆਪਣੀ ਕਿਸਮਤ ਅਜਮਾਉਣ ਲੱਗਿਆ ਮਿੱਤਰੋ ਦੇਖਦੇ ਆ ਹੁਣ ਪਰਚੀ ਕੀ ਨਿਕਲਦਾ ਪਰਚੀ ਹੋਣਾ ਪੜਦੀ
ਲੈ ਲਓ ਜੀ।
ਲੈ ਵੀ ਵੀਰੇ ਕੱਢਦੇ ਆਪਦੇ ਹੱਥ ਨਾਲ ਚੱਕੀ ਸੇਮੇ।
ਲੈ ਵੀ ਹੈ ਭਰਿਆ ਪਰਚੀ ਲੈ।
ਹਾਂ ਕਿਸਮਤ ਪਤਾ ਨਹੀਂ ਕੀ ਕੱਢ ਦੇਣਾ ਤੈਨੂੰ। ਕੀ ਨਿਕਲਿਆ ਈ?
ਸਟੀਲ ਵਾਲ 2 ਪੀਸ
ਕਿਹੜੀ?
ਸਟੀਲ ਦੀ ਕੌਲੀ ਹੁੰਦੀ।
ਦੋ ਕੌਲੀਆਂ ਨਿਕਲੀਆਂ ਨੂੰ ਸਟੀਲ ਦੀਆਂ ਪੈ
ਲੈ ਦੋ ਕੌਲੀਆਂ ਵੀ ਨਿਕਲ ਆਈਆਂ ਨਾਲ ਸੇਮੇ ਨੂੰ ਵਾਹ ਜੀ ਵਾਹ।
ਅੱਜ ਮੈਂ ਤੈਨੂੰ ਕਹੀ ਫਾਇਦਾ ਕਰਦੇ ਆ ਤੇਰਾ ਕੋਈ ਨਾਲ ਤੈਨੂੰ ਚਾਹ ਪੱਤੀ ਮਿਲ ਗਈ
ਹੱਲਾ ਗੁੱਲਾ ਹੋ ਗਿਆ ਸੇਮੇ ਹੱਲਾ ਗੁੱਲਾ ਹੋ ਗਿਆ ਓਏ।
ਹਾਂ ਲਓ ਕੌਲੀਆਂ
ਤੇ ਇਹ ਬਾਈ ਜੀ ਮੈਂ ਦੱਸ ਦਵਾਂ ਆਪਣੇ ਵੀਰ ਦਾਰਾ ਪਮਾਲ ਫੌਜੀ ਸਾਹਿਬ ਉਹਨਾਂ ਨੇ ਸੇਵਾ ਭੇਜੀ ਆ ਬਾਈ ਆਪਾਂ ਵੀਡੀਓ ਪਾਈ ਸੀ ਸੇਮੇ ਦੀ।
ਨਾਲੇ ਕੌਲੀਆਂ ਮਿਲੀਆਂ ਸਟੀਲ ਦੀਆਂ
ਉਹਨਾਂ ਨੇ ਇਹ ਸੇਵਾ ਭੇਜੀ ਹੈ 2100 ਦੀ ਬਾਈ ਇਹਨੂੰ ਆਪਾਂ ਸੌਦਾ ਪੱਤਾ ਆ ਸਾਰਾ ਲੈ ਕੇ ਦੇਤਾ ਹਨਾ ਜਿੰਨਾ ਵੀ ਬਣਦਾ ਸੇਮੇ ਠੀਕ ਆ ਬਾਈ?
ਸੇਵਾ ਬੱਚੇ
ਠੀਕ ਹੈ ਠੀਕ ਹੈ ਬਾਈ ਧੰਨਵਾਦ ਬਾਈ ਧੰਨਵਾਦ।
ਹੋ ਗਿਆ। ਤੇ ਹੁਣ ਮੇਰਾ ਵੀਰ ਹਨਾ ਕੋਈ ਵੀ ਭਰਾ ਸੇ ਇਹ ਕੋਈ ਉਹ ਨਾ ਜੇ ਲੋੜ ਪਈ ਅਸੀਂ ਦੁਬਾਰਾ ਵੀਡੀਓ ਪਾ ਦਾਂਗੇ ਹਨਾ ਹੁਣ ਉਹ ਵੀਡੀਓ ਤੇ ਧਿਆਨ ਨਾ ਦਿਓ ਮੇਰਾ ਭਰਾ ਠੀਕ ਹੈ ਜੀ। ਤੇ ਅੱਗੇ ਜੇ ਸੇਮੇ ਨੂੰ ਲੋੜ ਪਈ ਤਾਂ ਆਪਾਂ ਜ਼ਰੂਰ ਵੀਡੀਓ ਪਾ ਦਾਂਗੇ। ਤੇ ਉਹ ਵੀਡੀਓ ਤੇ ਹੁਣ ਕੋਈ ਵੀ ਭਰਾ ਧਿਆਨ ਦੇ ਕੇ ਹਨਾ ਕੋਈ ਪੈਸੇ ਨਾ ਪਾਵੇ ਤੇ ਜਿਹੜੀ ਸੇਮੇ ਨੂੰ ਜਿਹੜੀ ਚੀਜ਼ ਦੀ ਲੋੜ ਸੀ ਉਹ ਪੂਰੀ ਹੋ ਗਈ। ਹੋ ਗਈ ਸੇਮੇ ਬਾਈ?
ਠੀਕ ਹੈ ਹਾਂਜੀ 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 ਵਧੀਆ ਜੀ।
ਹੈ? ਤੇ ਚਲੋ ਠੀਕ ਆ ਬਾਈ, ਧੰਨਵਾਦ। ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਜਿਨ੍ਹਾਂ ਨੇ ਸੇਵਾ ਕੀਤੀ ਤੇ ਜਿਨ੍ਹਾਂ ਨੇ ਸੇਵਾ ਕਰਨ ਨੂੰ ਕਿਹਾ, ਉਹਨਾਂ ਨੂੰ ਵੀਰੇ ਹੋਰ ਅੱਗੇ ਮੌਕਾ ਦੇਵਾਂਗੇ ਕਿਸੇ ਭਰਾ ਲਈ, ਹਨਾ।
ਇਹਨੇ ਕੌਲੀਆਂ ਵੀ ਯਾਦ ਹੀ ਕਰੇਗਾ। ਇਹ ਸਟੀਲ ਦੀਆਂ ਨੇ ਹੈਵੀ ਕੌਲੀਆਂ ਨੇ।
ਤੇ ਇਹਦਾ ਹੱਲ ਹੋ ਗਿਆ ਬਈ, ਆਹ ਕੌਲੀਆਂ ਨਿਕਲੀਆਂ ਸੇਮੇ ਨੂੰ, ਵਾਹ ਜੀ ਵਾਹ,
ਹਾਂਜੀ।
ਸਟੀਲ ਦੀਆਂ
ਟੌਪ ਦੀਆਂ ਕੌਲੀਆਂ ਨਿਕਲੀਆਂ ਪੂਰੀਆਂ। ਅੱਛਾ, ਖੁਸ਼ ਆ ਸੇਮੇ?
ਖੁਸ਼ ਹਾਂ ਵੀਰੇ ਧੰਨਵਾਦ ਬਾਈ।
ਲੈ ਵੀ।
ਧੰਨਵਾਦ।
ਚਲੋ ਵਾਹਿਗੁਰੂ ਮਿਹਰ ਕਰੇ ਹਨਾ, ਤੰਦਰੁਸਤੀਆਂ ਬਖਸ਼ੇ ਭਰਾਵਾਂ ਨੂੰ ਜਿਹੜੇ ਸੇਵਾ ਕਰਦੇ ਇਦਾਂ ਦੇ ਭਰਾਵਾਂ ਦੇ ਨਾਲ ਖੜਦੇ ਆ, ਧੰਨਵਾਦ।
ਤੇ ਮੈਨੂੰ ਮੈਂ ਸਕੀਮ ਵਾਲੀ ਦਿੰਦੇ ਆ।